ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜਾਂਗੇ ਬਿਹਾਰੀ ਲਾਲ ਪੁਰੀ ਬਾਰੇ ਪ੍ਰਸ਼ਨ ਉੱਤਰ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲਾ ਪ੍ਰਸ਼ਨ ਹੈ, ਨਿਬੰਧ ਲਿਖਣ ਦੀ ਰਵਾਇਤ ਕਿਸ ਨੇ ਚਲਾਈ? ਇਸ ਦਾ ਉੱਤਰ ਆਏਗਾ ਬਿਹਾਰੀ ਲਾਲ ਪੁਰੀ ਨੇ। ਬਿਹਾਰੀ ਲਾਲ ਪੁਰੀ ਨੇ ਕਿਹੜੀ ਸਭਾ ਦੀ ਸਥਾਪਨਾ ਕੀਤੀ ਤੇ ਕਦੋਂ ਕੀਤੀ? ਅਠਾਰਾਂ ਸੌ ਬਿਆਸੀ ਈਸਵੀ ਵਿੱਚ ਪੰਜਾਬੀ ਪ੍ਰਚਾਰਨੀ ਸਭਾ ਦੀ। ਪੁਰੀ ਨੇ ਵਿਚਾਰ ਕੁੰਡਲੀ ਪੁਸਤਕ ਕਿਸ ਰੂਪ ਵਿੱਚ ਪੇਸ਼ ਕੀਤੀ? ਕਾਵਿ ਰੂਪ ਵਿੱਚ। ਬਿਹਾਰੀ ਲਾਲ ਪੁਰੀ ਦਾ ਜੀਵਨ ਕਾਲ ਕੀ ਹੈ? ਅਠਾਰਾਂ ਸੌ ਤੀਹ ਤੋਂ ਅਠਾਰਾਂ ਸੌ ਪਚਾਸੀ ਈਸਵੀ ਤੱਕ। ਬਿਹਾਰੀ ਲਾਲ ਪੁਰੀ ਕਿਹੜੇ ਪੜਾਅ ਦੇ ਵਾਰਤਕਾਰ ਹਨ? ਪਹਿਲੇ ਪੜਾਅ ਦੇ। ਪੁਰੀ ਕਿਹੜੇ ਵੰਸ਼ ਨਾਲ ਸੰਬੰਧਿਤ ਸਨ? ਇਹ ਬਾਬਾ ਛਾਂਗਾ ਦੇ ਵੰਸ਼ ਵਿੱਚੋਂ ਸਨ। ਬਿਹਾਰੀ ਲਾਲ ਪੁਰੀ ਕੀ ਕੰਮ ਕਰਦੇ ਸਨ? ਨਕਸ਼ਾ ਨਵੀਸ ਦਾ ਕੰਮ ਕਰਦੇ ਸਨ। ਸਿੱਖਿਆ ਨਾਲ ਸੰਬੰਧਿਤ ਰਚਨਾ ਕਰਨ ਵਾਲੇ ਪਹਿਲੇ ਵਾਰਤਕਾਰ ਕੌਣ ਹਨ? ਬਿਹਾਰੀ ਲਾਲ ਪੁਰੀ ਜੀ। ਬਿਹਾਰੀ ਲਾਲ ਨੇ ਕਿਹੜੀ ਯੂਨੀਵਰਸਿਟੀ ਵਿੱਚ ਪੰਜਾਬੀ ਦਾ ਇਮਤਿਹਾਨ ਚਾਲੂ ਕਰਵਾਇਆ? ਪੰਜਾਬ ਯੂਨੀਵਰਸਿਟੀ ਵਿੱਚ। ਪੁਰੀ ਨੇ ਦੋ ਸਕੂਲ ਕਿੱਥੇ ਖੋਲ੍ਹੇ? ਮਾਧੋਪੁਰ ਅਤੇ ਲਾਹੌਰ ਵਿੱਚ। ਬਿਹਾਰੀ ਲਾਲ ਪੁਰੀ ਦਾ ਸਕੂਲ ਖੋਲ੍ਹਣ ਦਾ ਕੀ ਮੰਤਵ ਸੀ? ਇਸਤਰੀ ਸਿੱਖਿਆ। ਬਿਹਾਰੀ ਲਾਲ ਨੇ ਪੰਜਾਬੀ ਭਾਸ਼ਾ ਨੂੰ ਪੰਜਾਬ ਵਿੱਚ ਮਾਨਤਾ ਦੇਣ ਲਈ ਕਿਹੜੇ ਕਮਿਸ਼ਨ ਸਾਹਮਣੇ ਮੈਮੋਰੰਡਮ ਪੇਸ਼ ਕੀਤਾ? ਹੰਟਰ ਕਮਿਸ਼ਨ ਸਾਹਮਣੇ। ਇਸਤਰੀ ਸਿੱਖਿਆ ਲਈ ਉਹਨਾਂ ਨੇ ਕਿਹੜੀਆਂ ਪੁਸਤਕਾਂ ਲਿਖੀਆਂ? ਸਤੀਆਂ ਦਾ ਹਾਲ ਤੇ ਸੁਆਮੀ ਵਸ਼ੀਕਰਨ। ਵਿਦਿਆਰਥੀਆਂ ਲਈ ਉਹਨਾਂ ਨੇ ਕਿਹੜੀਆਂ ਪੁਸਤਕਾਂ ਲਿਖੀਆਂ? ਵਿੱਦਿਆ ਰਤਨਾਕਰ, ਚਰਿੱਤਰਾਵਲੀ, ਅਨੇਕ ਦਰਸ਼ਨ। ਬਿਹਾਰੀ ਲਾਲ ਪੁਰੀ ਦੀ ਵਿੱਦਿਆ ਰਤਨਾਕਰ ਪੁਸਤਕ ਵਿੱਚ ਕਿੰਨੇ ਲੇਖ ਹਨ? ਇਕੱਤੀ ਛੋਟੇ-ਛੋਟੇ ਲੇਖ ਹਨ। ਭਾਰਤ ਦੀਆਂ ਨੌ ਬਹਾਦਰ ਇਸਤਰੀਆਂ ਦੇ ਜੀਵਨ ਬਾਰੇ ਕਿਸ ਪੁਸਤਕ ਵਿੱਚ ਲਿਖਿਆ ਗਿਆ? ਚਰਿੱਤਰਾਵਲੀ ਪੁਸਤਕ ਵਿੱਚ। ਚਰਿੱਤਰਾਵਲੀ ਪੁਸਤਕ ਵਿੱਚ ਅਖੀਰ ਤੇ ਕੀ ਦਿੱਤਾ ਗਿਆ ਹੈ? ਬੁਝਾਰਤਾਂ। ਗੁਰਮੁਖੀ ਵਿੱਚ ਪਹਿਲਾ ਵਿਆਕਰਣ ਕਿਸ ਨੇ ਅਤੇ ਕਦੋਂ ਲਿਖਿਆ? ਬਿਹਾਰੀ ਲਾਲ ਪੁਰੀ ਨੇ ਅਠਾਰਾਂ ਸੌ ਸਤਾਹਠ ਈਸਵੀ ਵਿੱਚ। ਗੁਰਮੁਖੀ ਵਿੱਚ ਪਹਿਲਾ ਵਿਆਕਰਣ ਕਿਸ ਨੂੰ ਆਧਾਰ ਬਣਾ ਕੇ ਲਿਖਿਆ ਤੇ ਇਸ ਦੇ ਕਿੰਨੇ ਭਾਗ ਹਨ? ਸੰਸਕ੍ਰਿਤ ਨੂੰ ਆਧਾਰ ਬਣਾ ਕੇ ਲਿਖਿਆ ਗਿਆ ਤੇ ਇਸ ਦੇ ਪੰਜ ਭਾਗ ਹਨ। ਵਿਆਕਰਣ ਸਾਰ ਕਦੋਂ ਲਿਖਿਆ ਗਿਆ? ਅਠਾਰਾਂ ਸੌ ਅਠਾਹਠ ਵਿੱਚ, ਜੋ ਕਿ ਦੂਜਾ ਵਿਆਕਰਣ ਹੈ। ਬਿਹਾਰੀ ਲਾਲ ਪੁਰੀ ਨੂੰ ਪੰਜਾਬੀ ਭਾਸ਼ਾ ਦਾ ਵਿਆਕਰਣ ਲਿਖਣ ਦਾ ਠੁੱਕ ਬੰਨ੍ਹਣ ਵਾਲਾ ਕਿਸ ਨੇ ਕਿਹਾ? ਹਰਨਾਮ ਸਿੰਘ ਸ਼ਾਨ ਨੇ।
ਬਿਹਾਰੀ ਲਾਲ ਦੇ ਲੇਖ ਵੱਡਿਆਂ ਦਾ ਆਦਰ ਵਿੱਚ ਕਿੰਨੇ ਤਰ੍ਹਾਂ ਦੇ ਵੱਡੇ ਦੱਸੇ ਗਏ ਹਨ? ਪੰਜ ਤਰ੍ਹਾਂ ਦੇ। ਵੱਡੀ ਉਮਰ ਦੇ ਲੋਕਾਂ ਲਈ ਕਿਹੜੀ ਪੁਸਤਕ ਲਿਖੀ? ਅਨੇਕ ਦਰਸ਼ਨ। ਪੁਰੀ ਨੇ ਕਿਸ ਆਧਾਰ ਤੇ ਪਹਿਲੀ ਤੋਂ ਚੌਥੀ ਦੀਆਂ ਪੁਸਤਕਾਂ ਲਿਖੀਆਂ? ਬਾਲ ਮਨੋਵਿਗਿਆਨ ਦੇ ਆਧਾਰ ਤੇ। ਬਿਹਾਰੀ ਲਾਲ ਪੁਰੀ ਦਾ ਜਨਮ ਕਿਹੜੇ ਜ਼ਿਲ੍ਹੇ ਵਿੱਚ ਹੋਇਆ ਸੀ? ਗੁਰਦਾਸਪੁਰ ਵਿੱਚ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।